Nawanshahr sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ।
ਕੰਮ ਕਾਰ ਹੁੰਦੇ ਰਹਿਣਗੇ।
ਨਹੀਂ ਓ ਨਾਲ ਜਾਣੇ ਤੇਰੇ ਪੈਸੇ ਧੇਲੇ।
ਕੰਮ ਕਾਰ ਹੁੰਦੇ ਰਹਿਣਗੇ।
ਆ ਜਾਓ ਚੱਲੀਏ ਜੋਗੀ।
ਇਸਲਾਮਿਕ ਅੱਤਵਾਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! हिंदुस्तान में रहना होगा।
जय श्री राम कहना होगा।
भारत में जो रहना होगा।
जय श्री राम कहना होगा।
भारत में जो रहना होगा।
जय श्री राम कहना होगा।
भारत में जो कहना होगा।
जय श्री राम कहना होगा।
भारत में जो रहना होगा।
वंदे मातरम कहना होगा।
भारत में जो रहना होगा।
वंदे मातरम कहना होगा।
ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਸਲਾਮਿਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਇਸਲਾਮਿਕ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਤੰਕਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਤੰਕਵਾਦ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜੋ ਬੋਲੇ ਸੋ ਨਿਰਭੈ।
ਭਾਰਤ ਮਾਤਾ ਕੀ
ਜੈ! ਮੋਦੀ ਕੀ ਸ਼ਕਤੀ!
ਅਮਰ ਰਹੇ!
ਜੋ ਬੋਲੇ ਸੋ ਨਿਰਭੈ।
ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਇਨਕਲਾਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵੰਦੇ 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 ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ!
ਮਾਤਰਮ! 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 ਜਿੰਦਾਬਾਦ! ਜਿੰਦਾਬਾਦ! ਇਨਕਲਾਬ ਜਿੰਦਾਬਾਦ!
ਮਾਤਰਮ, ਵੰਦੇ ਮਾਤਰਮ, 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 ਵੰਦੇ ਮਾਤਰਮ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਭਾਰਤ ਮਾਤਾ ਕੀ ਜੈ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇਸਲਾਮਿਕ ਅੱਤਵਾਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਸਲਾਮਿਕ ਅੱਤਵਾਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ ਹਾਏ। ਇਸਲਾਮਿਕ ਅੱਤਵਾਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ
ਥੋੜਾ ਰਾਉਂਡ ਵੱਡਾ ਕਰਾ ਲਓ, ਬੱਚੇ ਬੜੀ ਜਾਂਦੇ।
ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ।
ਇਸਲਾਮਿਕ ਟੈਰਰਿਸਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ, ਜੈਕਾਰਾ ਵੀਰ ਬਜਰੰਗੇ।
ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਸਾਰਾ ਦੇਸ਼, ਸਾਰਾ ਹਿੰਦੁਸਤਾਨ ਉਹਨਾਂ ਜੋ ਜਿਨ੍ਹਾਂ ਦੇ ਮਰਡਰ ਹੋਇਆ ਉੱਤੇ, ਜਿਨ੍ਹਾਂ ਦੇ ਉੱਪਰ ਕਾਤਲਾਨਾ ਹਮਲਾ ਹੋਇਆ, ਸਾਰੇ ਦੇਸ਼ ਦੀ ਸੰਵੇਦਨਾਵਾਂ ਉਹਨਾਂ ਦੇ ਨਾਲ ਹੈ। ਸਾਰਾ ਦੇਸ਼ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਖੜਾ ਕਰਕੇ ਨਾਲ ਹੈ ਔਰ ਜਲਦੀ ਦੋਸ਼ੀ ਜਿਹੜੇ ਉਹ ਪਕੜੇ ਜਾਣਗੇ ਔਰ ਉਹਨਾਂ ਨੂੰ ਉਸੀ ਉਸੀ ਭਾਸ਼ਾ ਦੇ ਨਾਲ ਜਵਾਬ ਦਿੱਤਾ ਜਾਏਗਾ। ਔਰ ਸਾਰੇ ਹਿੰਦੂਆਂ ਨੂੰ, ਸਾਰੇ ਸਾਡੇ ਸਿੱਖ ਭਾਈਚਾਰੇ ਨੂੰ, ਸਾਰੇ ਸਮਾਜ ਨੂੰ, ਸਾਰੇ ਵਰਗ ਨੂੰ ਇਹ ਅਪੀਲ ਹੈ, ਸਾਰੇ ਇਕਜੁੱਟ ਰਹੋ। ਔਰ ਮੈਂ ਸਾਰੇ ਇਸ ਐਪੀਸੋਡ ਦੇ ਵਿੱਚ ਜਿੰਨੀ ਕੜੇ ਸ਼ਬਦਾਂ ਦੇ ਵਿੱਚ ਇਹਨਾਂ ਦੀ ਨਿੰਦਾ ਕਰਦਾ, ਬਹੁਤ ਬਹੁਤ ਜ਼ਿਆਦਾ ਸਾਡਾ ਇਹ
ਅੱਜ ਤੁਸੀਂ ਦੇਖ ਰਹੇ ਹੋ ਜੀ, ਜਿਹੜਾ ਅਸੀਂ ਪੁਤਲਾ ਜਲਾਉਣ ਦੀ ਸਾਡੀ ਨੌਬਤ ਆਈ ਹੈ। ਸਾਰਿਆਂ ਨੂੰ ਪਤਾ ਵੀ kashmir ਦੇ ਵਿੱਚ ਕੀ ਹੋਇਆ ਸ਼੍ਰੀਨਗਰ ਦੇ ਅੰਦਰ। ਬੜਾ ਹੀ ਦੁਖਦਾਈ ਘਟਨਾ ਹੈ ਜਿਹੜੀ ਕਿ ਘਟੀ ਹੈ ਕਿ ਜਿਹੜੇ ਬੰਦਿਆਂ ਨੂੰ ਦੇਖੋ ਤੁਸੀਂ ਧਰਮ ਪੁੱਛ ਪੁੱਛ ਕੇ ਮਾਰਿਆ ਗਿਆ ਹੈ ਨਾ। ਕਿੱਦਾਂ ਉਹਨਾਂ ਦੀਆਂ ਲੇਡੀਜ਼ ਰੋ ਰਹੀਆਂ, ਕਿੱਦਾਂ ਉਹਨਾਂ ਨੂੰ ਪੁੱਛਿਆ ਗਿਆ ਤੇਰਾ ਹਸਬੈਂਡ ਹੈ ਔਰ ਵਾਈਫ, ਮਤਲਬ ਹਸਬੈਂਡ ਔਰ ਬੇਟੇ ਨੂੰ ਵੀ ਮਾਰਿਆ ਗਿਆ। ਫਿਰ ਉਹਨੂੰ ਪੁੱਛਦੇ ਕਿ ਤੂੰ ਜਾ ਕੇ ਦੱਸੇਂਗੀ, ਤੈਨੂੰ ਤਾਂ ਕਰਕੇ ਛੱਡ ਦੇਵੇ। ਮਤਲਬ ਐਸੀ ਐਸੀਆਂ ਕੰਡੀਸ਼ਨਸ ਆ ਗਈਆਂ ਸਾਡੇ ਦੇਸ਼ ਦੇ ਅੰਦਰ ਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਭਾਰਤ ਸਰਕਾਰ ਨੂੰ ਜਗਾਈਏ ਔਰ ਜਿਹੜਾ ਆਤੰਕਵਾਦ ਹੈ ਇਸ ਦੇ ਖਿਲਾਫ ਅਸੀਂ ਬੋਲੀਏ। ਆਤੰਕਵਾਦ ਦੇ ਖਿਲਾਫ ਸਾਡਾ ਸਾਰਾ ਸ਼ਹਿਰ ਇਕੱਠਾ ਹੋਵੇ, ਸਾਡਾ ਦੇਸ਼ ਇਕੱਠਾ ਹੋਵੇ ਤਾਂ ਕਿ ਇਸ ਨੂੰ ਨਕੇਲ ਪਾਈ ਜਾਵੇ।
ਪਾਕਿਸਤਾਨ ਇਸ ਗੱਲ ਤੋਂ ਮੁੱਕਰ ਰਿਹਾ ਹੈ, ਤੁਸੀਂ ਕੀ ਕਹਿਣਾ?
ਨਹੀਂ, ਪਾਕਿਸਤਾਨ ਦੀ ਤਾਂ ਹਮੇਸ਼ਾ ਨੀਤੀ ਰਹੀ ਹੈ ਮੁੱਕਰਨ ਦੀ। ਉਹਨੇ ਤਾਂ ਮੁੱਕਰਨਾ ਹੀ ਹੈ, ਉਹਨੇ ਕਦੀ ਮੰਨਣਾ ਥੋੜ੍ਹੀ ਹੈ। ਜਦੋਂ ਤੱਕ ਉਹਨੂੰ ਉਹਦੇ ਘਰ 'ਚ ਜਾ ਕੇ ਅੱਗ ਨਹੀਂ ਲਾਈ ਜਾਊਗੀ, ਉਹਨੇ ਮੰਨਣਾ ਨਹੀਂ। ਇਸ ਕਰਕੇ ਹੁਣ ਉਹ ਟਾਈਮ ਆ ਗਿਆ ਵਾ, ਅਸੀਂ ਭਾਰਤ ਸਰਕਾਰ ਨੂੰ ਕਹਿੰਦੇ ਹਾਂ ਕਿ ਉਹ ਟਾਈਮ ਆ ਗਿਆ, ਇਜ਼ਰਾਈਲ ਤਰ੍ਹਾਂ ਬਣੋ, ਇਜ਼ਰਾਈਲ ਤਰ੍ਹਾਂ ਘਰ ਘਰ ਜਾ ਕੇ ਇਹਨਾਂ ਨੂੰ ਠੋਕੋ ਤਾਂ ਪਾਕਿਸਤਾਨ ਨੂੰ ਸਮਝ ਆਊਗੀ ਕਿ ਕੀ ਹੋਇਆ।
ਜੈਕਾਰਾ ਵੀਰ ਬਜਰੰਗੀ।
ਸਾਥੀਓ, ਅੱਜ ਅਸੀਂ ਨਵਾਂ ਸ਼ਹਿਰ ਵਿੱਚ ਹਿੰਦੂ ਜਥੇਬੰਦੀਆਂ ਨੂੰ ਲੈ ਕੇ ਇੱਕ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਇਹ ਰੋਸ ਪ੍ਰਦਰਸ਼ਨ ਸ਼੍ਰੀਨਗਰ ਵਿੱਚ ਜੋ pahalgam ਦੀ ਘਟਨਾ ਆ, ਸਾਡੇ ਹਿੰਦੂ ਨਿਹੱਥੇ ਲੋਕਾਂ ਨੂੰ ਅੱਤਵਾਦੀ ਸੰਗਠਨ ਵੱਲੋਂ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਸਾਥੀਓ, ਸ਼ਿਵ ਸੈਨਾ ਹਮੇਸ਼ਾ ਹੀ ਅੱਤਵਾਦੀਆਂ ਦੇ ਵਿਰੋਧ ਵਿੱਚ ਰਹੀ ਹੈ ਤੇ ਸਮੇਂ-ਸਮੇਂ ਵਿੱਚ ਸਰਕਾਰ ਨੂੰ ਚੇਤਾਵਨੀ ਦਿੰਦੀ ਆਈ ਹੈ ਕਿ ਇਹ ਲੋਕ ਜੋ ਆਪਸੀ ਭਾਈਚਾਰੇ ਦਾ ਨਾਅਰਾ ਦਿੰਦੇ ਹਨ ਤੇ ਸਾਡੀ ਪਿੱਠ ਵਿੱਚ ਹਰ ਵਾਰ ਛੁਰੀ ਮਾਰਦੇ ਆ। ਉਹਦੀ ਤਾਜ਼ਾ ਮਿਸਾਲ ਕੱਲ੍ਹ ਪੁਲਵਾਮਾ ਦੇ ਵਿੱਚ ਦੇਖਣ ਨੂੰ ਮਿਲੀ ਹੈ ਕਿ ਕਿਵੇਂ ਚੁਣ-ਚੁਣ ਕੇ ਹਿੰਦੂਆਂ ਨੂੰ ਅੱਤਵਾਦੀਆਂ ਵੱਲੋਂ ਉਹਨਾਂ ਦੇ ਕੱਪੜੇ ਖੁਲ੍ਹਾ ਕੇ ਮਾਰਿਆ ਗਿਆ। ਸਾਥੀਓ, ਇੱਥੇ ਮੈਂ ਸਰਕਾਰ ਦੀ ਨਿੰਦਿਆ ਕਰਨਾ ਚਾਹਾਂਗਾ ਕਿ ਜੋ ਭਾਰਤ ਸਰਕਾਰ ਹੈ, ਉਸ ਨੂੰ ਪਤਾ ਹੈ ਕਿ ਵੱਡੀ ਤਾਦਾਦ ਵਿੱਚ ਜਿਹੜੇ ਸੈਲਾਨੀ ਆ 2 ਸਾਲ ਤੋਂ kashmir ਵਿੱਚ ਜਾ ਰਹੇ ਹਨ, ਪਰ ਇਹਨਾਂ ਨੇ ਕਦੀ ਵੀ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੋਈ ਪੁਖਤਾ ਇੰਤਜ਼ਾਮ ਨਹੀਂ ਕੀਤਾ। ਜੇਕਰ ਉਹਨਾਂ ਨੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਕੋਈ ਪੁਖਤਾ ਇੰਤਜ਼ਾਮ ਕੀਤਾ ਹੁੰਦਾ ਤਾਂ ਅੱਜ ਇਹ ਘਟਨਾ ਨਹੀਂ ਵਾਪਰ ਸਕਦੀ ਸੀਗੀ। ਇਹਨਾਂ ਲੋਕਾਂ ਨੇ ਉਹਨਾਂ ਨੂੰ ਮਰਨ ਲਈ ਛੱਡ ਦਿੱਤਾ। ਇਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਪਿੱਛੇ ਹਟ ਗਏ। ਇਹਨਾਂ ਦੀ ਸੀਆਈਡੀ ਇਨਪੁਟ ਜਾਂ ਜਿਹੜੀ ਲੋਕਲ ਪੁਲਿਸ ਹੈ, ਉਹਨਾਂ ਦੀ ਇੰਟੈਲੀਜੈਂਸੀ ਫੇਲ ਹੋ ਗਈ ਹੈ।
ਸਾਡੇ ਹਿੰਦੂ ਭਾਈਚਾਰੇ ਨਾਲ ਜੋ ਅੱਤਵਾਦੀਆਂ ਨੇ ਉਹਨਾਂ ਨੂੰ ਪੁੱਛ ਕੇ ਜਾਤ ਧਰਮ, ਉਹਨਾਂ ਦੇ ਕੱਪੜੇ ਖੋਲ੍ਹ ਕੇ ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਹ ਦੇਸ਼ ਦੇ ਵਿੱਚ ਬਹੁਤ ਮੰਦਭਾਗੀ ਘਟਨਾ ਹੋਈ ਆ। ਇਸ ਦੇ ਵਿੱਚ ਪੂਰਾ ਦੇਸ਼ ਇੱਕ ਮੁੱਠ ਇਕੱਠੇ ਹੋ ਕੇ ਇੱਦਾਂ ਦੇ ਅੱਤਵਾਦੀਆਂ ਨੂੰ ਨੱਥ ਪਾਉਣੀ ਚਾਹੀਦੀ ਆ। ਮੈਂ ਭਾਰਤ ਸਰਕਾਰ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਨੂੰ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾ ਵੀ ਐਡੀ ਵੱਡੀ ਘਟਨਾ ਘਟੀ ਗਈ ਆ, ਸਾਡੀ ਇੰਟੈਲੀਜੈਂਸੀ, ਸਾਡੇ ਜਿਹੜੇ ਖੂਫੀਆ ਏਜੰਸੀਆਂ ਉਹ ਕੀ ਕਰਦੀਆਂ ਵਾ? ਉਹਨਾਂ ਨੂੰ ਇਸ ਗੱਲ ਦਾ ਕੋਈ ਇਲਮ ਨਹੀਂ ਸੀ ਵੀ ਐਡੀ ਵੱਡੀ ਘਟਨਾ ਘਟੀ ਜਾ ਰਹੀ ਆ, ਵੀ ਪੁੱਛ ਕੇ ਕੱਪੜੇ ਲਾਹ ਕੇ ਜੇ ਉਹ ਬੰਦਾ ਹਿੰਦੂ ਆ ਤਾਂ ਉਹਨੂੰ ਗੋਲੀ ਮਾਰੀ ਜਾਂਦੀ ਆ। ਇਹ ਦੇਸ਼ ਦੇ ਵਿੱਚ ਭਾਈਚਾਰਾ, ਦੇਸ਼ ਨੂੰ ਪਾੜਨ ਦੀਆਂ ਗੱਲਾਂ ਹੋ ਰਹੀਆਂ ਵਾ। ਸਾਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸੰਗਠਨਾਂ ਤੋਂ ਉੱਪਰ ਉੱਠ ਕੇ, ਆਪਾਂ ਇਸ ਦੇਸ਼ ਦੇ ਮੂਲ ਨਿਵਾਸੀ ਭਾਰਤੀ ਲੋਕ ਆ, ਆਪਾਂ ਨੂੰ ਇਕੱਠੇ ਹੋ ਕੇ ਐਦਾਂ ਦੇ ਅੱਤਵਾਦੀਆਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੁੰਦਾ ਵਾ। ਮੈਂ ਆਪ ਸਮਾਜ ਵੱਲੋਂ ਇਸ ਜੋ ਇਹ ਘਟਨਾ ਘਟੀ ਆ, ਇਹਦੀ ਨਿੰਦਾ ਕਰਦਾ ਵਾ। ਮੈਂ ਜਿੰਨੇ ਵੀ ਇੱਥੇ ਸਾਡੇ ਸੰਗਠਨ ਆਇਆ, ਅਸੀਂ ਆਪਣੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸ਼੍ਰੀ ਰਾਮ।
ਮੈਂ ਬਹੁਤ ਹੀ ਘੋਰ ਨਿੰਦਿਆ ਕਰਦਾ ਆ ਜੋ kashmir ਦੇ ਵਿੱਚ, pahalgam ਦੇ ਵਿੱਚ ਜੋ ਹਰਕਤ ਕੀਤੀ ਆ ਇਹਨਾਂ ਅੱਤਵਾਦੀਆਂ ਨੇ। ਮੈਂ ਕਹਿੰਦਾ ਜਿੰਨੇ ਵੀ ਇਹ ਅੱਤਵਾਦੀ ਆ, ਜੋ ਇਹ ਸਾਡੇ ਆ ਹਿੰਦੂਆਂ ਨੂੰ ਟਾਰਗੇਟ ਕਰਦੇ ਆ, ਔਰ ਮੈਂ ਕਹਿੰਦਾ ਬਹੁਤ ਹੀ ਮਾੜੀ ਗੱਲ ਆ। ਜੇ ਕਿਸੇ ਨੇ ਪੰਗਾ ਲੈਣਾ ਆ, ਜੇਕਰ ਇੰਡੀਆ ਨਾਲ ਕਿਸੇ ਨੇ ਪੰਗਾ ਲੈਣਾ ਤਾਂ ਇੰਨੀਆਂ ਸਾਡੀਆਂ ਫੌਜਾਂ ਆ, ਸਿੱਧੀਆਂ ਲੜਾਈਆਂ ਲੜ ਲੈਣ। ਜਿਹੜੇ ਐਦਾਂ ਕਿਸੇ ਨੂੰ ਟਾਰਗੇਟ ਕਰਕੇ ਮਾਰਨਾ, ਇਹ ਬਹੁਤ ਹੀ ਨਿੰਦਣਯੋਗ ਗੱਲ ਆ। ਕਿਸੇ ਨੂੰ ਕਹਿਣਾ ਵੀ ਤੂੰ ਹਿੰਦੂ ਆ, ਉਹਦੇ ਗੋਲੀ ਮਾਰ ਦੇਣੀ, ਕਿਸੇ ਨੂੰ ਕਹਿਣਾ ਮੁਸਲਮਾਨਾਂ ਨੂੰ ਛੱਡ ਦੇਣਾ, ਇੱਦਾਂ ਤਾਂ ਸਾਡੇ ਵੀ ਹਿੰਦੁਸਤਾਨ ਦੇ ਵਿੱਚ ਮੁਸਲਮਾਨ ਭਾਈਚਾਰਾ ਬਹੁਤ ਵਾ। ਅਸੀਂ ਤਾਂ ਕਦੇ ਕਿਸੇ ਨਾਲ ਇਹ ਮਾੜਾ ਚੰਗਾ ਕੰਮ ਨਹੀਂ ਕੀਤਾ ਹੈਗਾ। ਅਸੀਂ ਤਾਂ ਜਿੰਨੀ ਵੀ ਬਣਾ ਕੇ ਰੱਖੀ ਆ ਇੱਥੇ ਭਾਈਚਾਰਕ ਸਾਂਝ ਬਣਾ ਕੇ ਰੱਖੀ ਆ। ਮੈਂ ਇਹਨਾਂ ਸ਼ਬਦਾਂ ਦੇ ਨਾਲ ਕਹਿੰਦਾ ਹੋਇਆ ਮੈਂ ਸਾਰਿਆਂ ਨੂੰ ਅਪੀਲ ਕਰਦਾ ਆ ਵੀ ਸ਼ਾਂਤੀ ਬਣਾਈ ਰੱਖੋ, ਕਾਨੂੰਨੀ ਕਾਰਵਾਈ ਉਹਨਾਂ ਤੇ ਸਖਤ ਤੋਂ ਸਖਤ ਹੋਣੀ ਚਾਹੀਦੀ ਆ। ਜਿੱਦਾਂ ਸਾਡੇ ਇੰਡੀਆ ਦੇ ਬੰਦਿਆਂ ਦੇ ਗੋਲੀਆਂ ਮਾਰੀਆਂ ਗਈਆਂ, ਇੱਦਾਂ ਹੀ ਉਹਨਾਂ ਦੇ ਗੋਲੀਆਂ ਮਾਰ ਕੇ ਉਹਨਾਂ ਤੋਂ ਖੂਨ ਦਾ ਬਦਲਾ ਖੂਨ ਦੇ ਬਜਾਏ ਲੈਣਾ ਚਾਹੀਦਾ ਹੈ। ਇਹਨਾਂ ਸ਼ਬਦਾਂ ਨਾਲ ਕਹਿੰਦਾ ਮੈਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਸ਼ਿਵ ਸੈਨਾ punjab
ਇੱਥੇ ਲੋਕਾਂ ਨੂੰ ਕੇ ਮਾਰਿਆ ਗਿਆ। ਸਾਥੀਓ, ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਹੁਣ ਤੁਸੀਂ ਆਪਸੀ ਭਾਈਚਾਰੇ ਦਾ ਆਉਣ ਵਾਲੇ ਟਾਈਮ ਦੇ ਵਿੱਚ ਆਪਸੀ ਭਾਈਚਾਰੇ ਦੇ ਨਾਅਰੇ ਬੰਦ ਕਰ ਦਿਓ ਤੇ ਆਪਣੀ ਸੁਰੱਖਿਆ ਦੀ ਜ਼ਿੰਮੇਵਾਰੀ ਆਪ ਚੱਕੋ।
ਮੈਂ ਸ਼ਿਵ ਸੈਨਾ ਐਸਸੀ ਬੈਂਕ punjab
ਇੱਦਾਂ ਦੀਆਂ ਥਾਵਾਂ ਤੇ ਜਾਣਾ ਬੰਦ ਕਰ ਦਿਓ।
ਮੈਂ ਸ਼ਿਵ ਸੈਨਾ ਐਸਸੀ ਬੈਂਕ punjab ਦਾ ਪ੍ਰਧਾਨ ਹੋਣ ਕਰਕੇ ਮੈਂ ਨਿੰਦਿਆ ਕਰਦਾ ਹਾਂ ਜਿਹੜੇ ਨਿਰਦੋਸ਼ ਲੋਕਾਂ ਦੇ ਇਹਨਾਂ ਨੇ ਗੋਲੀਆਂ ਮਾਰੀਆਂ, ਇਹਨਾਂ ਨੂੰ ਵੀ ਘਰੋਂ ਕੱਢ ਕੱਢ ਕੇ ਗੋਲੀਆਂ ਮਾਰੀਆਂ ਜਾਣ ਇਹਨਾਂ ਅੱਤਵਾਦੀਆਂ ਨੂੰ।
ਜੈ।
ਠੀਕ ਹੈ ਜੀ, ਇਹ ਬਹੁਤ ਬਹੁਤ ਜ਼ਿਆਦਾ ਮਾੜੀ ਇਹਨਾਂ ਦੀ ਸੋਚ ਵਾ। ਇਹਨਾਂ ਨੂੰ ਇਹ ਗੋਲੀ ਦਾ ਜਵਾਬ ਗੋਲੀ ਦੇਣਾ ਚਾਹੀਦਾ, ਇਹਨਾਂ ਨੂੰ ਕੱਢ ਕੇ ਘਰੋਂ ਮਾਰਨਾ ਚਾਹੀਦਾ ਜੋ ਇਹਨਾਂ ਸਾਡੇ ਭਾਈਚਾਰਿਆਂ ਦੇ ਵਿੱਚ ਮਤਭੇਦ ਕਰਦੇ ਆ। ਇੱਥੇ ਸਾਡਾ ਮੁਸਲਮਾਨ ਭਰਾਵਾਂ ਨਾਲ ਬਹੁਤ ਜ਼ਿਆਦਾ ਪਿਆਰ ਆ, ਅਸੀਂ ਆਪਸ ਦੇ ਵਿੱਚ ਬਹੁਤ ਪਿਆਰ ਨਾਲ ਰਹਿੰਦੇ ਆ। ਇਹ ਸਾਡਾ ਆਪਸ ਦੇ ਵਿੱਚ ਲੜਾਈ ਭਾਈਚਾਰਾ ਖਰਾਬ ਕਰਨਾ ਚਾਹੁੰਦਾ, ਅਸੀਂ ਇਹਨਾਂ ਦੀ ਨਿੰਦਿਆ ਕਰਦੇ ਹਾਂ।
ਅੱਜ ਜੋ ਜੰਮੂ ਕੂਚ pahalgam 'ਚ ਜੋ ਇਹ ਦੁਰਘਟਨਾ ਹੋਈ ਆ, ਮੈਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਔਰ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਅੱਜ ਜੋ ਹਿੰਦੂ ਹੈਗੇ ਆ, ਉਹ ਆਪਣੇ ਆਪ 'ਚ ਸੁਰੱਖਿਅਤ ਨਹੀਂ ਹੈ। ਅਗਰ ਇਹਨਾਂ ਨੂੰ ਸੁਰੱਖਿਅਤ ਕਰਨਾ ਆ ਤਾਂ ਸੈਂਟਰ ਸਰਕਾਰ ਨੂੰ ਇਹ 'ਤੇ ਸਖਤ ਕਦਮ ਚੁੱਕਣੇ ਚਾਹੀਦੇ ਆ ਔਰ ਪਾਕਿਸਤਾਨ ਨੂੰ ਇਹਦਾ ਮਜ਼ਾ ਚਖਾਉਣਾ ਚਾਹੀਦਾ ਆ। ਹਾਂਜੀ, ਤਾਂ ਕਿ ਇਹ ਆਪਣੇ ਆਪ ਨੂੰ ਇਹ ਨਾ ਕਵੇ ਵੀ ਮੈਂ ਅੱਤਵਾਦੀਆਂ ਕਰਕੇ ਹਿੰਦੂਆਂ ਤੇ ਜ਼ੁਲਮ ਕਰ ਰਿਹਾ।
ਜਿਹੜੀ ਕੱਲ੍ਹ ਦੀ ਘਟਨਾ J&K ਵਿੱਚ ਹੋਈ ਹੈ, ਇਸ ਤੋਂ ਮੰਦਭਾਗੀ ਘਟਨਾ ਕੋਈ ਨਹੀਂ ਹੋ ਸਕਦੀ। ਸਾਡੀ ਸਰਕਾਰ ਦਾ ਇੱਕ ਫੇਲੀਅਰ ਹੈ ਬਹੁਤ ਵੱਡਾ। ਇਹ ਭਾਈਚਾਰਾ ਜਿਹੜਾ ਆਪਸ ਹੈ, ਇਹਨੂੰ ਲੜਾਉਣ ਦੀ ਕੋਸ਼ਿਸ਼ ਹੈ, ਸਾਜ਼ਿਸ਼ ਹੈ। ਇਸ ਸਾਜ਼ਿਸ਼ ਨੂੰ ਜਿੰਨੀ ਘੱਟ, ਜਿੰਨੀ ਥੋੜ੍ਹੀ ਹੋਵੇ, ਉਨੀ ਨਿੰਦਾ ਇਹਦੀ ਕਰਦੇ ਆ, ਜਿੰਨੀ ਵੱਧ ਤੋਂ ਵੱਧ ਨਿੰਦਾ ਕਰਦੇ ਆ ਇਹਦੇ ਵਿੱਚ।
ਮੈਂ doctor Jaswinder Kumar, Shiv Sena vice president Punjab. ਮੈਂ ਬੜੀ ਘੋਰ ਨਿੰਦਿਆ ਕਰਦਾ ਕਿ ਜਿਹੜਾ kashmir ਦੇ ਵਿੱਚ ਉਹਨਾਂ ਨੇ ਸਾਡੇ ਹਿੰਦੂ ਸਮਾਜ 'ਤੇ ਅਟੈਕ ਕੀਤਾ। ਇਹ ਗੱਲਾਂ ਅਸੀਂ ਸੁਣਦੇ ਹੁੰਦੇ ਸੀਗੇ ਕਿ ਜਿਹੜੇ ਇਸਲਾਮਿਕ ਹੈ, ਇੱਕ ਕੋਈ ਕਹਾਵਤ ਸੀਗੀ, ਗੁਰੂਆਂ ਨੇ ਕਹਾਵਤ ਲਿਖੀ ਸੀਗੀ ਕਿ ਇੱਕ ਸੀਰੇ ਨਾਲ ਬਾਂਹ ਲਬੇੜ ਕੇ ਅਗਰ ਤਿਲਾਂ ਦੇ ਵਿੱਚ ਦਿੱਤੀ ਜਾਵੇ, ਉਸ ਤੋਂ ਬਾਅਦ ਵੀ ਉਹਨੂੰ ਬਾਂਹ ਨੂੰ ਕੱਢਿਆ ਜਾਵੇ, ਜਿੰਨੇ ਉਹਦੇ 'ਤੇ ਤਿਲ ਅਗਰ ਉਹ ਤੋਂ ਦੁੱਗਣੀਆਂ ਵੀ ਇਹ ਕਸਮਾਂ ਖਾਣ ਤਾਂ ਇਹ ਸੱਚ ਨਹੀਂ ਹੁੰਦੀਆਂ। ਇਹਨਾਂ ਦੀਆਂ ਕਦੇ ਵੀ ਮਹਿਸੂਸ ਨਾ ਕਰੋ ਕਿ ਇਹ ਸੱਚ ਬੋਲਦੇ ਆ। ਅੱਜ ਉਹ ਜਿਹੜੀ ਚੀਜ਼ ਸੀਗੀ, ਇਹਨਾਂ ਨੇ ਮਹਿਸੂਸ ਕਰਾ ਕੇ ਦਿਖਾ ਦਿੱਤੀ, ਦੱਸ ਦਿੱਤਾ ਆ ਕਿ ਇਸਲਾਮਿਕ ਇਸਲਾਮਿਕ ਹੀ ਆ। ਉਹਨਾਂ ਨੇ ਕਿੰਨੀ ਘਿਨਾਉਣੀ ਹਰਕਤ ਕੀਤੀ ਆ ਕਿ ਇੱਕ ਹਿੰਦੂਆਂ ਦੇ ਪਜਾਮੇ ਲਹਾ ਲਹਾ ਕੇ, ਪੈਂਟਾਂ ਲਹਾ ਲਹਾ ਕੇ, ਬੱਚਿਆਂ ਦੀਆਂ ਔਰ ਬਜ਼ੁਰਗਾਂ ਦੀਆਂ ਜਿਹੜੇ ਉਹਨਾਂ ਨੇ ਗੋਲੀਆਂ ਮਾਰੀਆਂ। ਇੱਕ ਇਹ ਦੇਖਿਆ ਕਿ ਇਹ ਮੁਸਲਮਾਨ ਹੈ ਜਾਂ ਇਹ ਹਿੰਦੂ ਆ। ਅਗਰ ਹਿੰਦੂ ਸੀ ਤਾਂ ਉਹਨਾਂ ਨੂੰ ਉਸੇ ਟਾਈਮ 'ਤੇ ਗੋਲੀ ਮਾਰ ਦਿੱਤੀ ਗਈ, ਜਿਹੜੀ ਕਿ ਬਹੁਤ ਘਿਨਾਉਣੀ ਆ, ਬਹੁਤ ਘਟੀਆ ਹਰਕਤ ਕੀਤੀ ਆ। ਜੈ ਹਿੰਦ, ਜੈ ਭਾਰਤ।
ਮੈਂ ਵਿਸ਼ਵ ਹਿੰਦੂ ਪਰਿਸ਼ਦ Nawanshahr ਵੱਲੋਂ ਇਸ ਵਾਰਦਾਤ ਜਿਹੜੀ ਸਾਰੇ ਇੰਡੀਆ ਨੂੰ ਨਹੀਂ, ਸਾਰੇ ਦੁਨੀਆ ਨੂੰ ਹਿਲਾ ਕੇ ਰੱਖਤਾ। ਇਹ ਜ਼ਖਮ ਜਿਹੜਾ ਮੁਸਲਮਾਨਾਂ ਨੇ ਹਿੰਦੂਆਂ ਦੇ ਪਰਿਵਾਰਾਂ ਨੂੰ ਦਿੱਤਾ ਹੈ, ਇਹ ਹਿੰਦੂਆਂ ਤੇ ਅਟੈਕ ਨਹੀਂ ਹੈ, ਇਹ ਸਾਰੇ ਦੇਸ਼ ਦੇ ਅਟੈਕ ਮੰਨਿਆ ਜਾਂਦਾ ਹੈ। ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਸ਼ਹੀਦਾਂ ਦਾ ਜੇ ਬਦਲਾ ਲਿਆ ਜਾਵੇ। ਜੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।